ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਅੱਜ ਹੈ ਸ਼ਹੀਦੀ ਦਿਹਾੜਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਤੇ ਆਪਾਂ ਚੱਲੇ ਹਾਂ ਜੀ ਗੁਰੂ ਘਰ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ। ਬਾਬਾ ਜੀ ਪਾਠ ਕਰ ਰਹੇ ਨੇ, ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ ਜੀ। ਤੇ ਉਸ ਤੋਂ ਬਾਅਦ ਲੰਗਰ ਸੇਵਾ ਚੱਲ ਰਹੀ ਹੈ, ਸੰਗਤਾਂ ਸੇਵਾ ਕਰ ਰਹੀਆਂ ਨੇ। ਚਲੋ ਜੀ, ਆਪਾਂ ਵੀ ਚੱਲਦੇ ਹਾਂ, lo ਦੇ ਪ੍ਰਸ਼ਾਦਿਆਂ ਦੀ ਸੇਵਾ ਕਰਾਂਗੇ। ਸੰਗਤ ਬੀਬੀਆਂ ਬੈਠੀਆਂ ਹੋਈਆਂ ਨੇ lo ਦੇ ਉੱਤੇ, ਪ੍ਰਸ਼ਾਦੇ ਪਕਾ ਰਹੀਆਂ ਨੇ। ਆਪਣੇ ਬੱਚੇ ਵੀ ਆ ਗਏ ਸੀ ਇੱਥੇ ਪਹਿਲਾਂ ਹੀ, ਬੈਠੇ ਹੋਏ ਨੇ ਜਪਲੀਨ ਤੇ ਹਰਨੂਰ। ਜਪਲੀਨ ਸੇਵਾ ਕਰੀ ਜਾਂਦੇ ਹੋ? ਪ੍ਰਸ਼ਾਦੇ ਪੱਕ ਰਹੇ ਨੇ, ਬੀਬੀਆਂ ਸੇਵਾ ਕਰ ਰਹੀਆਂ ਨੇ। ਕੋਈ ਪ੍ਰਸ਼ਾਦੇ ਥੱਲ ਰਿਹਾ ਤੇ ਕੋਈ ਪਾ ਰਿਹਾ, ਕੋਈ ਆਟੇ 'ਚ ਪੇੜੇ ਕਰ ਰਿਹਾ ਕੋਈ, ਤੇ ਕੋਈ ਅੱਗ ਦੀ ਸੇਵਾ ਅੱਗ ਅੱਗੇ ਡਾਹ ਰਹੇ ਨੇ। ਆਹ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਤੇ ਸਾਰੇ ਪਿੰਡ ਪਿੰਡ ਜਿਹੜੀ ਆ ਪਾਠ ਕਰ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਚੱਲ ਰਹੇ ਨੇ ਤੇ ਲੰਗਰ ਸੇਵਾ ਲੱਗੀ ਹੈ ਜੀ ਅੱਜ ਸ਼ਹੀਦੀ ਦਿਹਾੜਾ ਹੋਣ ਕਰਕੇ। ਆਹ ਸਿੰਪਲ ਦਾਲ ਫੁਲਕੇ ਦਾ ਲੰਗਰ ਹੈ। ਸਾਰੀਆਂ ਸੰਗਤਾਂ ਆਪਣਾ ਸਹਿਯੋਗ ਸੇਵਾ ਦੇ ਵਿੱਚ ਪਾ ਰਹੀਆਂ ਨੇ। ਸੰਗਤ ਜੀ, ਚੈਨਲ ਨੂੰ ਸਪੋਰਟ ਕਰਿਆ ਕਰੋ, ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ video ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ video ਕਿੱਦਾਂ ਦੀ ਲੱਗਦੀ ਆ ਤੇ ਕਿੱਦਾਂ ਦੀ video ਤੁਹਾਡੇ ਲਈ ਲੈ ਕੇ ਆਈਏ। ਸਾਰੇ ਜਣੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ। ਅੱਜ ਸ਼ਹੀਦੀ ਦਿਹਾੜਾ ਹੈ ਸਾਹਿਬਜ਼ਾਦਿਆਂ ਦਾ, ਆਪਣੀ ਹਾਜ਼ਰੀ ਜ਼ਰੂਰ ਲਵਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।